ਅਸੀਂ ਚੱਲੇ ਸੀ ਅੱਜ ਗੱਡੀ ਦੀ ਵਾਸ਼ਿੰਗ ਕਰਾਉਣ ਅਤੇ ਆਪਾਂ ਘਰੋਂ ਨਿਕਲ ਗਏ ਸੀ। ਆਪਾਂ ਅੱਜ ਜਾਣਾ ਸੀ ਪੰਜਾਬ ਅਤੇ ਆਪਾਂ ਸੋਚਿਆ ਆਪਾਂ ਗੱਡੀ ਨੂੰ ਰੈਡੀ ਕਰ ਲਈਏ, ਕਿਉਂਕਿ ਮੀਂਹ ਬਾਰਿਸ਼ ਦੀ ਵਜ੍ਹਾ ਤੋਂ ਕਾਫੀ ਦਿਨਾਂ ਤੋਂ ਲਿਬੜੀ ਪਈ ਸੀ। ਸੋਚਿਆ ਪਹਿਲੇ ਘਰੇ ਵਾਸ਼ਿੰਗ ਸੈਂਟਰ ਪਿਆ, ਪਰ ਫਿਰ ਵੀ ਮੈਂ ਸੋਚਿਆ ਅੱਜ ਬਾਹਰੋਂ ਧੋ ਲਿਆਈਏ ਤਾਂ ਕਿ ਵਧੀਆ ਅੰਦਰੋਂ ਬਾਹਰੋਂ ਚੰਗੀ ਤਰ੍ਹਾਂ। ਕਾਫੀ ਦਿਨਾਂ ਤੋਂ ਖੜ੍ਹੀ ਸੀ ਗੱਡੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਟੂਰ ਟਾਰ ਸਭ ਕੈਂਸਲ ਹੋ ਗਏ ਨੇ ਮਨਾਲੀ 'ਚ ਪਹਾੜ ਡਿੱਗਣ ਦੀ ਵਜ੍ਹਾ ਤੋਂ, ਅਤੇ ਇੱਥੇ ਰਸਤਾ ਬਹੁਤ ਖਰਾਬ ਸੀ, ਮਤਲਬ ਮਿੱਟੀ ਪੁੱਟੀ ਸੀ ਬਾਰਿਸ਼ ਦੀ ਵਜ੍ਹਾ ਤੋਂ, ਖੱਡਿਆਂ ਕਰਕੇ ਪਾਣੀ ਭਰਿਆ ਪਿਆ ਸੀ, ਇਸ ਕਰਕੇ ਫਿਰ ਜਾ ਰਹੇ ਸੀ ਅਸੀਂ। ਕਾਫੀ ਖਰਾਬ ਰਸਤਾ ਹੋਇਆ, ਸੜਕ ਪਹਿਲੇ ਨਵੀਂ ਬਣੀ ਸੀ ਲੇਕਿਨ ਹੁਣ ਦੁਬਾਰਾ ਖਰਾਬ ਹੋ ਗਈ ਹੈ, ਕਿਉਂਕਿ ਇੱਥੋਂ ਜੇ ਸੀ ਬੀਆਂ ਡੰਪਰ ਚੱਲਦੇ ਰਹਿੰਦੇ ਨੇ। ਭੈਣ ਦੀ ਟੰਗ ਦਿੱਤੀ ਵੀ ਨਵੀਂ ਸੜਕ ਬਣੀ ਸੀ, ਫਿਰ ਤੋੜ ਦਿੰਦੇ ਨੇ। ਇੱਥੋਂ ਫਿਰ ਅਸੀਂ ਆਪਾਂ ਸੋਚਿਆ ਚਲੋ ਇੱਧਰੋਂ ਦੀ ਚੱਲਦੇ ਹਾਂ, ਵਾਪਸੀ 'ਚ ਆਪਾਂ ਆਵਾਂਗੇ ਦੂਜੇ ਰੂਟ ਤੋਂ। ਇਹ ਆਪਣੇ ਨਾਲ ਬੈਠਾ ਹੈ ਆਪਣਾ ਜਮਦੂਤ ਗੱਡੀ ਦੇ ਵਿੱਚ, ਜੋ ਡੈਕ ਦੇ ਉੱਤੇ ਬੈਠਾ ਹੈ। ਇੱਥੇ ਲੋਕ ਆਪਣਾ ਝੋਨਾ ਲਾ ਰਹੇ ਨੇ, ਜੀਰੀ ਮਾਰੋ ਮਾਰ ਚੱਲ ਰਹੀ ਹੈ ਬਾਰਿਸ਼ ਦੀ ਕਰਕੇ ਸਪੀਡ। ਇੱਥੇ ਵਿੱਚ ਕੋਈ ਗੱਡੀ ਲਾ ਗਿਆ, ਲੋਕਾਂ ਨੂੰ ਸਾਈਡ ਲਾਉਣੀ ਚਾਹੀਦੀ ਹੈ, ਵਿੱਚ ਹੀ ਲਾ ਕੇ ਆਪਣਾ ਖਾਦ ਦਵਾਈ ਮਾਰ ਰਿਹਾ ਹੈ। ਕਿੰਨੀ ਦੇਰ ਵੇਟ ਕਰਨ ਤੋਂ ਬਾਅਦ ਫਿਰ ਆਇਆ, ਉਹਨੇ ਆਣ ਕੇ ਗੱਡੀ ਸਾਈਡ ਕਰੀ। ਕਿੰਨੀ ਦੇਰ ਵੇਟ ਕਰਦੇ ਰਹੇ ਆਪਾਂ ਇੱਥੇ, ਲੇਕਿਨ ਉਹ ਆਪਣਾ ਮਜ਼ੇ ਨਾਲ ਵੇਖੋ ਇੰਨੀ ਜਗ੍ਹਾ ਪਈ ਹੈ, ਸਾਈਡ ਦੱਬ ਕੇ ਇੱਥੇ ਨਹੀਂ ਰੋਕੀ ਉਹਨੇ, ਵਿੱਚ ਰੋਕੀ ਗੱਡੀ ਤਾਂ ਕਿ ਦੂਜਿਆਂ ਨੂੰ ਪਰੇਸ਼ਾਨ ਕਰ ਸਕੇ। ਇੱਥੇ ਆਪਾਂ ਵੇਟ ਕਰਦੇ ਰਹੇ ਵੀ ਹੁਣ ਵੀ ਆਏ, ਹੁਣ ਵੀ ਆਏ। ਐਡੇ ਮੂਰਖ ਲੋਕ ਬਈ ਨਹੀਂ ਸਾਈਡ 'ਤੇ ਕਰ ਲਓ ਤੁਸੀਂ ਗੱਡੀ ਜਿਵੇਂ ਸੜਕ। ਇੱਥੇ ਆਪਾਂ ਪੰਪ 'ਤੇ ਪਹੁੰਚ ਗਏ, ਚਲੋ ਸੋਚਿਆ ਤੇਲ ਪਵਾ ਲਈਏ, ਸੀ ਐਨ ਜੀ ਫੁੱਲ ਕਰਾ ਲਈਏ। ਇਹ ਆਪਣੀ ਪੂਰੀ ਗੱਡੀ ਇੱਥੇ ਡੈਂਟ ਪਿਆ, ਯੂਪੀ 'ਚ ਗਏ ਸੀ, ਉੱਥੇ ਬੁੱਗੀ ਮਾਰਤੀ ਸੀ ਇੱਕ ਲੇਡੀਜ਼ ਨੇ। ਲਓ ਜੀ, ਆਪਣੀ ਗੱਡੀ ਦੀ ਹਾਲਤ ਦੇਖ ਲਓ, ਤੁਹਾਨੂੰ ਉਹ ਵੀ ਦਿਖਾਵਾਂਗੇ ਜਦੋਂ ਤਿਆਰ ਹੋਏਗੀ। ਇੱਥੇ ਸੋਚਿਆ ਚਲੋ ਆਪਾਂ ਸੀ ਐਨ ਜੀ ਫੁੱਲ ਕਰਾ ਲਈਏ, ਤੇਲ ਤੇ ਕੱਲ੍ਹ ਫੁੱਲ ਕਰਾਇਆ ਸੀ, ਅੱਜ ਸੀ ਐਨ ਜੀ ਫੁੱਲ ਕਰਾ ਲੈਂਦੇ ਹਾਂ। ਸੀ ਐਨ ਜੀ ਵਾਲਾ ਆ ਗਿਆ ਵੀਰ, ਵੀਰ ਨੂੰ ਹਾਲ ਚਾਲ ਪੁੱਛਿਆ, ਫਿਰ ਉਹਨੇ ਸੀ ਐਨ ਜੀ ਪਾਈ। ਸੀ ਐਨ ਜੀ ਪਵਾਉਣ ਤੋਂ ਬਾਅਦ ਅਸੀਂ ਜਾਵਾਂਗੇ ਸਿੱਧਾ ਵਾਸ਼ਿੰਗ ਸੈਂਟਰ, ਜਿੱਥੇ ਗੱਡੀ ਨੂੰ ਵਾਸ਼ ਕਰਾਇਆ ਜਾਏਗਾ। ਰਾਣੀ ਸੁੰਦਰਾ ਤਿਆਰ ਕਰਾਵਾਂਗੇ ਆਪਾਂ ਅੱਜ। ਕਾਫੀ ਤਿਆਰ ਕਰਾ ਲਈ ਗੱਡੀ, ਪਰ ਥੋੜ੍ਹੀ ਥੋੜ੍ਹੀ ਕਮੀਆਂ ਰਹਿ ਗਈਆਂ ਨੇ, ਹੌਲੀ ਹੌਲੀ ਉਹ ਵੀ ਪੂਰੀਆਂ ਕਰ ਲਾਂਗੇ। ਇੱਥੇ ਆਪਾਂ ਵਾਸ਼ਿੰਗ ਕਰਾਉਣ ਲਾ ਗਏ ਗੱਡੀ ਨੂੰ। ਇੱਥੇ ਵੀ ਇਹਨੇ ਪੂਰੀ ਤਸੱਲੀ ਕੀਤੀ ਅੰਦਰੋਂ ਬਾਹਰੋਂ। ਵੀਰ ਨੂੰ ਆਖਿਆ ਸੀ ਪੂਰੀ ਤਸੱਲੀ ਨਾਲ, ਬੜਾ ਵਧੀਆ ਕੰਮ ਕਰਦੇ ਨੇ ਵੀਰ। ਜੇ ਮੇਰੇ ਵੀਰ ਇੱਥੋਂ ਲਾਗੋਂ ਨੇੜੋਂ ਕਿਸੇ ਨੇ ਵੀ।